ਤੁਸੀਂ ਦੇਖ ਰਹੇ ਹੋ PTV India, ਮੈਂ ਹਾਂ ਮਦਨਦੀਪ, ਮੇਰੇ ਨਾਲ ਨੇ ਮੇਰੇ ਸਹਿਯੋਗੀ ਸੀਨੀਅਰ ਪੱਤਰਕਾਰ ਮਨਪ੍ਰੀਤ ਰੰਧਾਵਾ। ਮਨਪ੍ਰੀਤ ਜੀ, ਕੇਂਦਰ ਸਰਕਾਰ ਨੇ ਪੰਜਾਬ ਦੀ ਘੇਰਾਬੰਦੀ ਤੇਜ਼ ਕਰ ਦਿੱਤੀ ਹੈ। ਆਪਾਂ ਨੂੰ ਯਾਦ ਹੈ ਜਦੋਂ ਚੰਨੀ ਸਰਕਾਰ ਸੀ, ਉਦੋਂ ਬੀਐਸਐਫ ਜਿਹੜਾ ਤੈਨਾਤ ਆ ਭਾਰਤ ਪਾਕਿਸਤਾਨ ਸੀਮਾ ਦੇ ਉੱਪਰ ਸੁਰੱਖਿਆ ਦੇ ਮਾਮਲੇ ਵਿੱਚ, ਉਹਨਾਂ ਕੋਲੇ ਪੰਦਰਾਂ ਕਿਲੋਮੀਟਰ ਦਾ ਏਰੀਆ ਹੁੰਦਾ ਸੀ ਪੰਜਾਬ ਦਾ, ਉਹ ਵਧਾ ਕੇ ਪੰਜਾਹ ਕਿਲੋਮੀਟਰ ਤੱਕ ਦਾ ਏਰੀਆ ਦੇ ਦਿੱਤਾ ਬੀਐਸਐਫ ਦੇ ਅਧੀਨ, ਜਿਹਦਾ ਵਿਰੋਧ ਕੀਤਾ ਗਿਆ, ਸਾਰੀਆਂ ਪਾਰਟੀਆਂ ਨੇ ਕੀਤਾ, ਸਰਕਾਰ ਨੇ ਵੀ ਕੀਤਾ, ਪਰ ਸੁਣਵਾਈ ਨਹੀਂ ਹੋਈ ਸੀ। ਉਸ ਤੋਂ ਬਾਅਦ ਜਦੋਂ ਚੰਨੀ ਸਰਕਾਰ ਹਾਲੇ ਸੀ ਮੇਰਾ ਖਿਆਲ ਹੈ, ਔਰ ਇਸ ਦੌਰਾਨ ਸ਼ਾਇਦ ਚੋਣਾਂ ਹੋ ਰਹੀਆਂ ਸੀ, ਇਹਦੇ ਦੌਰਾਨ ਹੀ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ ਉਹਦੇ ਵਿੱਚੋਂ ਪੰਜਾਬ ਨੂੰ ਚੁੱਪ ਕੀਤੇ ਜੇ ਬੇਦਖਲ ਕਰ ਦਿੱਤਾ ਗਿਆ। ਇਹਦਾ ਵੀ ਵਿਰੋਧ ਹੋਇਆ, ਪਰ ਕੇਂਦਰ ਨੇ ਬਿਲਕੁਲ ਸੁਣਵਾਈ ਨਹੀਂ ਕੀਤੀ। ਫਿਰ ਆ ਕੇ ਸਿਟਕੋ ਦਾ ਮਾਮਲਾ ਆ ਗਿਆ। ਸਿਟਕੋ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਸਿਟਕੋ ਦਾ ਜਿਹੜਾ ਅਧਿਕਾਰੀ ਹੈ ਉਹ ਹਮੇਸ਼ਾ ਪੰਜਾਬ ਦਾ ਹੋਇਆ ਕਰਦਾ ਸੀ, ਔਰ ਕੇਂਦਰ ਸਰਕਾਰ ਨੇ ਆਪਣੀ ਮਨਮਰਜ਼ੀ ਨਾਲ ਪੰਜਾਬ ਦੇ ਇਸ ਅਧਿਕਾਰ ਨੂੰ ਵਾਂਝਿਆ ਕਰਕੇ, ਲਾਂਭੇ ਕਰਕੇ ਯੂਪੀ ਦੇ ਕੇਡਰ ਦਾ ਇੱਕ ਅਧਿਕਾਰੀ ਤੈਨਾਤ ਕਰ ਦਿੱਤਾ, ਔਰ ਹੁਣ ਤੱਕ ਕਮਾਲ ਹੀ ਕਰ ਦਿੱਤੀ। ਅਮਿਤ ਸ਼ਾਹ ਦੀ ਚੰਡੀਗੜ੍ਹ ਫੇਰੀ ਸੀ, ਹੁਣ ਹਾਲ ਹੀ ਵਿੱਚ ਦੋ ਤਿੰਨ ਦਿਨ ਪਹਿਲਾਂ ਦੀ ਗੱਲ ਹੈਗੀ ਹੈ, ਔਰ ਅਮਿਤ ਸ਼ਾਹ ਐਲਾਨ ਕਰਕੇ ਗਏ ਆ ਕਿ ਚੰਡੀਗੜ੍ਹ ਦੇ ਪ੍ਰਸ਼ਾਸਨਿਕ ਜਿਹੜੇ ਕਰਮਚਾਰੀ ਹੈ ਉਹਨਾਂ ਦੇ ਉੱਤੇ ਕੇਂਦਰ ਦੇ ਸੇਵਾ ਨਿਯਮ ਲਾਗੂ ਹੋਣਗੇ, ਪੰਜਾਬ ਦੇ ਨਹੀਂ ਹੋਣਗੇ। ਇਹਦਾ ਵੀ ਵਿਰੋਧ ਕੀਤਾ ਜਾ ਰਿਹਾ ਹੈ, ਪਰ ਲੱਗਦਾ ਹੈ ਜਿਵੇਂ ਕੇਂਦਰ ਸਰਕਾਰ ਆਪਣੇ ਫੈਸਲੇ ਤੇ ਉਵੇਂ ਅੜਿੱਗ ਰਹੇਗੀ ਜਿਵੇਂ ਪਹਿਲਾਂ ਸੀ, ਸ਼ਾਇਦ ਹੀ ਸੁਣਵਾਈ ਹੋਵੇ। ਔਰ ਇਸ ਤੋਂ ਇਲਾਵਾ ਮਾਮਲਾ ਪੀਟੀਸੀ ਦਾ ਕੀ ਹੈ, ਜਿਵੇਂ ਕਿ ਪੀਟੀਸੀ ਦਾ ਜਿਹੜਾ ਮਾਮਲਾ ਹੈ ਪੁਲਿਸ ਤੱਕ ਚਲਾ ਗਿਆ ਔਰ ਪੁਲਿਸ ਇਹਦੇ ਤੇ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਗਈ ਪੁਲਿਸ ਵੱਲੋਂ, ਔਰ ਇਹ ਕੀ ਮਾਮਲਾ ਹੈ ਇਹਦੇ ਤੇ ਵੀ ਅਸੀਂ ਜਾਣਕਾਰੀ ਜਿਹੜੀ ਹੈ ਉਹ ਤੁਹਾਡੇ ਤੋਂ ਲਵਾਂਗੇ। ਪਰ ਸਭ ਤੋਂ ਪਹਿਲਾਂ ਜਿਹੜਾ ਮਾਮਲਾ ਚੰਡੀਗੜ੍ਹ ਦਾ ਹੈ, ਬਹੁਤ ਮਹੱਤਵਪੂਰਨ ਮਾਮਲਾ ਹੈ, ਸਾਰੀਆਂ ਪਾਰਟੀਆਂ ਵਿਰੋਧ ਕਰ ਰਹੀਆਂ, ਕੇਂਦਰ ਨੂੰ ਪਰਵਾਹ ਨਹੀਂ ਹੈ, ਕੇਂਦਰ ਆਪਣੇ ਫੈਸਲੇ ਤੇ ਬਿਲਕੁਲ ਅੜੀ ਹੋਈ ਹੈ। ਕੇਂਦਰ ਸਰਕਾਰ ਕੀ ਚਾਹੁੰਦੀ ਹੈ, ਕੀ ਸੰਕੇਤ ਕੀ ਹੈ ਕੇਂਦਰ ਸਰਕਾਰ ਦੇ ਪੰਜਾਬ ਨੂੰ? ਜੀ
ਦੇਖੋ ਮਦਨਦੀਪ ਜੀ, ਜਿਸ ਤਰ੍ਹਾਂ ਤੁਸੀਂ ਆਪ ਵੀ ਆਪਣੇ ਇਸ ਸਾਰੇ ਜਿਹੜੀ ਤੁਸੀਂ ਗੱਲ ਕਹੀ ਆ, ਇਸ ਦੌਰਾਨ ਤੁਸੀਂ ਦੱਸਿਆ ਕਿ ਬਹੁਤ ਦੇਰ ਤੋਂ ਕੇਂਦਰ ਸਰਕਾਰ ਇੱਕ ਤਰ੍ਹਾਂ ਦੇ ਪੰਜਾਬ ਦੇ ਸੰਘੀ ਢਾਂਚੇ ਤੇ ਲਗਾਤਾਰ ਹਮਲੇ ਕਰ ਰਹੀ ਹੈ ਔਰ ਲਗਾਤਾਰ ਬਹੁਤ ਸਾਰੇ ਐਸੇ ਮਾਮਲਿਆਂ ਦੇ ਵਿੱਚ ਜਿਹੜੇ ਪੰਜਾਬ ਦੇ ਅਧਿਕਾਰ ਜਾਂ ਇੱਕ ਸੂਬੇ ਦੇ ਅਧਿਕਾਰ ਹੁੰਦੇ ਆ, ਉਸ ਨੂੰ ਆਪਣੇ ਅਧਿਕਾਰ ਖੇਤਰਾਂ ਦੇ ਅਧੀਨ ਲੈ ਕੇ ਆਉਣਾ ਚਾਹੁੰਦੀ ਆ। ਬਾਰਡਰ ਸਿਕਿਉਰਿਟੀ ਫੋਰਸ ਦੀ ਤੁਸੀਂ ਗੱਲ ਕੀਤੀ ਆ, ਵੈਸੇ ਤਾਂ ਜਿਹੜਾ ਬਾਰਡਰ ਸਿਕਿਉਰਿਟੀ ਫੋਰਸ ਦਾ ਜਿਹੜਾ ਏਰੀਆ ਪੰਦਰਾਂ ਤੋਂ ਪੰਜਾਹ ਜਿਹੜਾ ਕੀਤਾ ਗਿਆ, ਉਹ ਬਾਕੀ ਕਈ ਹੋਰ ਸੂਬਿਆਂ ਦੇ ਵਿੱਚ ਵੀ ਕੀਤਾ ਗਿਆ। ਉਹਦੇ ਵਿੱਚ ਵੈਸਟ ਬੰਗਾਲ ਵੀ ਸ਼ਾਮਲ ਆ, ਉਹ ਚ ਰਾਜਸਥਾਨ ਵੀ ਸ਼ਾਮਲ ਆ, ਉਹਦੇ ਵਿੱਚ ਗੁਜਰਾਤ ਵੀ ਸ਼ਾਮਲ ਆ, ਉਹਦੇ ਵਿੱਚ ਪੰਜਾਬ ਵੀ ਸ਼ਾਮਲ ਆ। ਲੇਕਿਨ ਹਾਂ, ਪੰਜਾਬ ਨੇ ਇਸ ਚੀਜ਼ ਦਾ ਉਹਨਾਂ ਦਿਨਾਂ ਦੇ ਵਿੱਚ ਬੜਾ ਵਿਰੋਧ ਹੋਇਆ। ਚੋਣਾਂ ਉਦੋਂ ਜਾਰੀ ਸੀ, ਹਜੇ ਚੋਣਾਂ ਪੰਜਾਬ 'ਚ ਹੋਣੀਆਂ ਸੀ ਤੇ ਜਿਹੜੇ ਸਾਬਕਾ ਮੁੱਖ ਮੰਤਰੀ ਨੇ ਚਰਨਜੀਤ ਸਿੰਘ ਚੰਨੀ, ਉਹ ਮਿਲ ਕੇ ਆਏ ਸੀ ਅਮਿਤ ਸ਼ਾਹ ਉਹਨਾਂ ਨੂੰ, ਗ੍ਰਹਿ ਮੰਤਰੀ ਨੇ ਜਿਹੜੇ ਭਾਰਤ ਦੇ, ਔਰ ਉਸ ਤੋਂ ਬਾਅਦ ਹੀ ਭਾਰਤ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਕਰਕੇ ਇਸ ਤਰ੍ਹਾਂ ਦਾ ਡਿਸੀਜਨ ਲੈ ਲਿਆ ਗਿਆ ਸੀ। ਜਿਹੜਾ ਹੁਣ ਮੁੱਦਾ, ਹੁਣ ਇਹ ਮੁੱਦਾ ਹੈ, Amit Shah union home minister ਕੱਲ ਚੰਡੀਗੜ੍ਹ ਦੇ ਵਿੱਚ ਆਉਂਦੇ ਨੇ ਤੇ ਆ ਕੇ ਇਹ ਐਲਾਨ ਕਰਦੇ ਨੇ ਕਿ ਜਿਹੜੇ ਯੂਟੀ ਦੇ ਵਿੱਚ, ਯਾਨੀ ਕਿ ਯੂਨੀਅਨ ਟੈਰੀਟਰੀ ਚੰਡੀਗੜ੍ਹ ਦੇ ਵਿੱਚ ਭਾਰਤ ਸਰਕਾਰ ਜਾਂ ਕੇਂਦਰ ਸਰਕਾਰ ਦੇ ਸਰਵਿਸ ਰੂਲਸ ਜਿਹੜੇ ਆ ਉਹ ਲਾਗੂ ਹੋਣਗੇ, ਯਾਨੀ ਕਿ ਜਿਹੜੇ ਇੱਥੋਂ ਦੇ EMPLOYEES ਨੇ, ਕਰਮਚਾਰੀ ਨੇ, ਅਧਿਕਾਰੀ ਤੇ ਉਹਨਾਂ ਦੇ ਉਹਨਾਂ ਉੱਤੇ ਸੈਂਟਰ ਦੇ ਜਿਹੜੇ ਸਰਵਿਸ ਰੂਲਸ ਆ ਉਹ ਲਾਗੂ ਹੋਣਗੇ। ਵੈਸੇ ਇਹਦੇ ਦੋ ਤਿੰਨ ਪਹਿਲੂ ਆ। ਜੇ ਦੇਖਿਆ ਜਾਵੇ ਤਾਂ ਜਿਹੜਾ ਯੂਟੀ ਆ ਜਾਂ ਕੋਈ ਵੀ ਯੂਟੀ ਆ, ਯੂਨੀਅਨ ਟੈਰੀਟਰੀ, ਉਹਦੇ ਉੱਤੇ ਕਿਉਂਕਿ ਉਹ ਕੇਂਦਰ ਵੱਲੋਂ ਹੀ ਪ੍ਰਸ਼ਾਸਿਤ ਹੁੰਦੀ ਹੈ, ਕੇਂਦਰ ਹੀ ਉਸ ਤੇ ਜਿਹੜੀ ਐਡਮਿਨਿਸਟ੍ਰੇਸ਼ਨ ਜਿਹੜੀ ਉੱਥੇ ਦਿੰਦੀ ਹੈ, ਤੇ ਆਮ ਤੌਰ ਤੇ ਲਾਗੂ ਤਾਂ ਕੇਂਦਰ ਦੇ ਹੀ ਹੋਣੇ ਹੁੰਦੇ ਆ।
ਹੂੰ
ਠੀਕ ਹੈ, ਇਹਦੇ ਵਿੱਚ ਕੋਈ ਨਵੀਂ ਗੱਲ ਨਹੀਂ। ਲੇਕਿਨ ਹਾਂ, ਇਹਦੇ ਵਿੱਚ ਜਿਹੜਾ ਪੇਚ ਆ, ਆਪਾਂ ਉਸ ਨੂੰ ਸਮਝਣ ਦੀ ਗੱਲ ਕਰਦੇ ਆ।
ਹੂੰ
ਦਰਅਸਲ ਹੋਇਆ ਇਹ ਕਿ ਪਿਛਲੇ ਦਿਨਾਂ ਦੇ ਵਿੱਚ, ਜਿਸ ਤਰ੍ਹਾਂ ਤੁਸੀਂ ਵੀ ਦੱਸਿਆ, ਜਿਵੇਂ ਸਿਟਕੋ ਦੇ ਜਿਹੜੇ ਮੈਨੇਜਿੰਗ ਡਾਇਰੈਕਟਰ ਸੀ ਉਹ ਆਮ ਤੌਰ ਤੇ ਪੰਜਾਬ ਕੈਡਰ ਦੇ ਲੱਗਦੇ ਸੀ, ਔਰ ਪਿਛਲੇ ਦਿਨਾਂ ਦੇ ਵਿੱਚ ਉੱਤਰ ਪ੍ਰਦੇਸ਼ ਦੇ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਉਹਨਾਂ ਦੇ ਉਸ ਕੈਡਰ ਦੇ ਇੱਕ ਅਧਿਕਾਰੀ ਨੂੰ ਲਾ ਦਿੱਤਾ ਗਿਆ। ਦਰਅਸਲ ਭਾਜਪਾ ਦਾ ਜਾਂ ਕੇਂਦਰ ਦਾ ਵੀ ਇਹ ਕਹਿਣਾ ਕਿ ਬਾਰ-ਬਾਰ ਰਿਕੁਐਸਟ ਕਰਨ ਦੇ ਬਾਵਜੂਦ ਵੀ ਪੰਜਾਬ ਸਰਕਾਰ ਨੇ ਆਪਣੇ ਕਿਸੇ ਵੀ ਅਧਿਕਾਰੀ ਦੀ ਸੂਚੀ ਨਹੀਂ ਭੇਜੀ, ਕੋਈ ਇਸ ਤਰ੍ਹਾਂ ਦਾ ਪੈਨਲ ਨਹੀਂ ਪਹੁੰਚਿਆ ਤੇ ਹਾਰ ਕੇ ਉਹਨਾਂ ਨੂੰ ਕਿਸੇ ਹੋਰ ਅਧਿਕਾਰੀ ਨੂੰ ਲਾਉਣਾ ਪਿਆ।
ਹੂੰ
ਇਹੀ ਗੱਲ ਤੁਸੀਂ ਬੀਬੀਐਮਬੀ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਵੀ ਉਹ ਕਹਿੰਦੇ ਨੇ ਕਿ ਅਸੀਂ ਬਹੁਤ ਸਾਰੀ ਅਸਾਮੀਆਂ ਮੰਗਦੇ ਨੇ, ਬਹੁਤ ਸਾਰੀਆਂ ਵੈਕੈਂਸੀਜ਼ ਖਾਲੀ ਹੁੰਦੀਆਂ ਮੰਗਦੇ ਹਾਂ, ਲੇਕਿਨ ਪੰਜਾਬ ਸਰਕਾਰ ਇਸ ਉੱਤੇ ਧਿਆਨ ਨਹੀਂ ਦਿੰਦੀ, ਇਸ ਕਰਕੇ ਸਾਨੂੰ ਅਧਿਕਾਰੀ ਜਾਂ ਕਰਮਚਾਰੀ ਲਾਉਣੇ ਪੈਂਦੇ ਆ। ਇਹ ਤਾਂ ਹੈ ਉਹਨਾਂ ਦਾ ਮਤ। ਪਰ ਦੂਸਰੇ ਪਾਸੇ ਜੇ ਤੁਸੀਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਦੇਖੋ, ਉੱਥੇ ਵੀ ਜਿਹੜੀ ਪੰਜਾਬ ਦੀ ਪ੍ਰਤੀਨਿਧਤਾ ਜਾਂ ਰੈਪਰੈਜ਼ੈਂਟੇਸ਼ਨ ਆ ਉਹ ਖਤਮ ਕੀਤੀ ਗਈ ਹੈ। ਬਤੌਰ ਮੈਂਬਰ ਪਾਵਰ ਹੁੰਦਾ ਸੀ, ਇਸੇ ਤਰ੍ਹਾਂ ਹਰਿਆਣਾ ਹਰਿਆਣਾ ਜਿਹੜਾ ਸੀ ਉੱਥੇ ਬਤੌਰ ਮੈਂਬਰ ਇਰੀਗੇਸ਼ਨ ਹੁੰਦਾ ਸੀ। ਹੁਣ ਜਿਹੜੀ ਗੱਲ ਕਹੀ ਗਈ ਆ ਉਹ ਇਸ ਕਰਕੇ ਆ ਕਿਉਂਕਿ ਇਹਦੇ ਪਿੱਛੇ ਕੀ ਆ? ਇਹਦੇ ਪਿੱਛੇ ਆ ਕਿ ਜਿਹੜੇ ਪੰਜਾਬ ਦਾ ਹੱਕ ਆ, ਲਗਭਗ ਸੱਠ ਫੀਸਦੀ ਹੱਕ ਆ, ਔਰ ਪੰਜਾਬ ਦੇ ਜਿਹੜਾ ਅਧਿਕਾਰ ਆ ਚੰਡੀਗੜ੍ਹ ਉੱਤੇ, ਉਸ ਤੇ ਹਮੇਸ਼ਾ ਤੋਂ ਵਿਵਾਦ ਬਣਿਆ ਹੋਇਆ। ਇਹ ਅੱਜ ਦਾ ਵਿਵਾਦ ਨਹੀਂ ਆ। ਜਦੋਂ ਤੋਂ ਚਾਹੇ ਪੰਜਾਬ ਦਾ ਰੀਆਰਗੇਨਾਈਜੇਸ਼ਨ ਐਕਟ ਹੋਵੇ ਜਾਂ ਉਸ ਤੋਂ ਪਹਿਲਾਂ ਹੋਵੇ, ਤੁਹਾਨੂੰ ਪਤਾ ਕਿ ਉੱਨੀ ਸਾਲ ਲਗਾਤਾਰ ਸੰਘਰਸ਼ ਕੀਤਾ ਜਦੋਂ ਰੀਆਰਗੇਨਾਈਜੇਸ਼ਨ ਉੱਨੀ ਸੌ ਛਿਆਹਠ ਦੇ ਵਿੱਚ ਇਹ ਲਾਗੂ ਹੁੰਦਾ। ਉਸ ਤੋਂ ਪਹਿਲਾਂ ਵੀ ਸੰਘਰਸ਼ ਚੱਲਦਾ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਵੀ ਸੰਘਰਸ਼ ਚੱਲਦਾ ਸੀ।
ਤੁਸੀਂ ਚਾਹੇ ਜਿਹੜੇ ਧਰਮ ਯੁੱਧ ਮੋਰਚਿਆਂ ਦੀ ਗੱਲ ਕਰ ਲਓ, ਚਾਹੇ ਅਨੰਦਪੁਰ ਸਾਹਿਬ ਮਤੇ ਦੀ ਗੱਲ ਕਰ ਲਓ, ਔਰ ਤੁਹਾਨੂੰ ਇਹ ਵੀ ਯਾਦ ਹੋਣਾ ਮਦਨਦੀਪ ਜੀ, ਜਦੋਂ ਸੰਤ ਫਤਿਹ ਸਿੰਘ ਹੋਣਾ ਨੇ ਰੀਆਰਗੇਨਾਈਜੇਸ਼ਨ ਐਕਟ ਤੋਂ ਪਹਿਲਾਂ, ਜਦੋਂ ਪੰਜਾਬ ਉੱਨੀ ਸੌ ਛਿਆਹਠ ਦੇ ਵਿੱਚ ਨਵਾਂ ਸੂਬਾ ਬਣ ਕੇ ਹੋਂਦ ਚ ਆਉਂਦਾ, ਉਸ ਟਾਈਮ ਵੀ ਉਹਨਾਂ ਨੇ ਮਰਨ ਵਰਤ ਰੱਖਿਆ ਸੀ, ਇੱਕ ਮੋਰਚਾ ਲਾਇਆ ਸੀ। ਲੇਕਿਨ ਉਸ ਟਾਈਮ ਦੇ ਪ੍ਰਧਾਨ ਮੰਤਰੀ ਮਰਹੂਮ ਇੰਦਰਾ ਗਾਂਧੀ ਹੋਣਾ ਨੇ ਉਹਨਾਂ ਨੂੰ ਕਹਿ ਕੇ ਉਠਾ ਲਿਆ ਸੀ। ਉਸ ਤੋਂ ਬਾਅਦ ਦਰਸ਼ਨ ਸਿੰਘ ਫੇਰੂਮਾਨ ਹੋਣਾ ਨੇ ਵੀ ਇਸੇ ਤਰ੍ਹਾਂ ਦਾ ਮੋਰਚਾ ਲਾਇਆ ਸੀ, ਲਗਾਤਾਰ ਚੁਹੱਤਰ ਦਿਨ ਉਹ ਮਰਨ ਵਰਤ ਸੀ।
ਹੂੰ
ਆਖਰਕਾਰ ਉਸੇ ਮਰਨ ਵਰਤ ਦੇ ਦੌਰਾਨ ਉਹਨਾਂ ਦੀ ਮੌਤ ਹੋ ਜਾਂਦੀ ਹੈ। ਇਸ ਤੋਂ ਬਾਅਦ ਤੁਹਾਨੂੰ ਮੈਂ ਜਿਵੇਂ ਦੱਸਿਆ ਕਿ ਬਹੁਤ ਸਾਰੀਆਂ ਕੋਸ਼ਿਸ਼ਾਂ ਹੁੰਦੀਆਂ ਨੇ ਕਿ ਜਿਹੜਾ ਚੰਡੀਗੜ੍ਹ ਆ, ਪੰਜਾਬ ਦੇ ਜਿਹੜੇ ਪੰਜਾਬੀ ਬੋਲਦੇ ਹਲਕੇ ਨੇ, ਉਹ ਪੰਜਾਬ ਨੂੰ ਮਿਲਣ, ਔਰ ਪੰਜਾਬ ਤੇ ਲਗਾਤਾਰ ਇਸ ਦੀ ਸਿਆਸਤ ਹੁੰਦੀ ਰਹੀ। ਔਰ ਤੁਸੀਂ ਇਹ ਵੀ ਦੇਖੋ, ਜਦੋਂ ਉੱਨੀ ਸੌ ਪਚਾਸੀ ਦੇ ਵਿੱਚ ਜਾ ਕੇ ਰਾਜੀਵ ਗਾਂਧੀ ਤੇ ਸੰਤ ਹਰਚੰਦ ਸਿੰਘ ਲੌਂਗੋਵਾਲ ਉਹਨਾਂ ਦਰਮਿਆਨ ਇੱਕ ਸਮਝੌਤਾ ਹੁੰਦਾ, ਉਸ ਅਕੋਰਡ ਦੇ ਅਨੁਸਾਰ ਪੰਜਾਬ ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਪੰਜਾਬ ਨੂੰ ਚੰਡੀਗੜ੍ਹ ਮਿਲ ਜਾਣਾ ਚਾਹੀਦਾ ਸੀ, ਪਰ ਉਹ ਮਿਲਿਆ ਨਹੀਂ। ਇਸ ਦੇ ਵਿੱਚ ਸਾਰੀਆਂ ਸਰਕਾਰਾਂ ਕਹ ਲਓ, ਹਰ ਕੋਈ ਸਰਕਾਰਾਂ ਜ਼ਿੰਮੇਵਾਰ ਹੁੰਦੀਆਂ। ਮੈਂ ਤੁਹਾਨੂੰ ਇੱਕ ਹੋਰ ਵੀ ਚੀਜ਼ ਦੱਸਦਾ, ਪੰਜਾਬ ਚੰਡੀਗੜ੍ਹ ਦੇ ਵਿੱਚ ਜਿਹੜੇ ਕੈਡਰ ਲਾਏ ਜਾਂਦੇ ਨੇ, ਆਮ ਤੌਰ ਤੇ ਜਿਹੜੇ ਕੈਡਰਸ ਦੀ ਉੱਥੇ ਅਧਿਕਾਰੀਆਂ ਨੂੰ ਲਾਉਣਾ ਹੁੰਦਾ, ਇੱਕ ਤਾਂ ਕੈਡਰ ਹੁੰਦਾ A G M U T, ਇਹ ਹੁੰਦਾ ਜਿਵੇਂ ਤੁਸੀਂ ਅਰੁਣਾਚਲ ਪ੍ਰਦੇਸ਼ ਲਾ ਲਓ, ਗੋਆ, ਮਿਜ਼ੋਰਮ ਜਾਂ ਹੋਰ ਯੂਨੀਅਨ ਟੈਰੀਟਰੀਜ਼ ਦੇ ਅਫਸਰ ਆ, ਉਹ ਲਾਏ ਜਾ ਸਕਦੇ ਨੇ।
ਹੂੰ ਹੂੰ
ਤੇ ਜਾਂ ਫਿਰ ਇੱਕ ਦਾਨਿਕਸ ਕਹਿ ਦਿੰਦੇ ਨੇ, ਉਹਦੇ ਵਿੱਚ ਦਿੱਲੀ, ਅੰਡਮਾਨ ਨਿਕੋਬਾਰ, ਲਕਸ਼ਦਵੀਪ, ਦਮਨ ਐਂਡ ਦਿਊ, ਦਾਦਰ ਐਂਡ ਨਗਰ ਹਵੇਲੀ, ਇਹ ਸਾਰੇ ਆਉਂਦੇ ਨੇ।
ਹੂੰ
ਔਰ ਇਸ ਤੋਂ ਇਲਾਵਾ ਇਹ ਇਹ ਸਿਰਫ ਕੁਝ ਅਫਸਰ ਹੀ ਹੁੰਦੇ ਆ ਜਿਹੜੇ ਇੱਥੋਂ ਲਾਏ ਜਾਂਦੇ ਨੇ। ਇਸ ਤੋਂ ਇਲਾਵਾ ਪੰਜਾਬ ਕਾਡਰ ਦੇ ਸੱਠ ਫੀਸਦੀ ਤੇ ਚਾਲੀ ਫੀਸਦੀ ਜਿਹੜੇ ਆ ਉਹ ਹਰਿਆਣਾ ਕਾਡਰ ਦੇ ਲਾਏ ਜਾਂਦੇ ਆ।
ਹੂੰ
ਪਰ ਇਸ ਚੀਜ਼ ਨੂੰ ਲਗਾਤਾਰ ਡਿਲੂਟ ਕੀਤਾ ਜਾ ਰਿਹਾ ਸੀ, ਇਸ ਨੂੰ ਲਗਾਤਾਰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਸੀ। ਤੇ ਹੁਣ ਜਿਹੜੀ ਇਹ ਗੱਲ ਕਹੀ ਗਈ ਆ ਕਿ ਪੰਜਾਬ ਦੇ ਵਿੱਚ ਜਾਂ ਮਾਫ ਕਰਨਾ ਚੰਡੀਗੜ੍ਹ ਦੇ ਵਿੱਚ ਜਿਹੜੇ ਸੈਂਟਰ ਦੇ ਸਰਵਿਸ ਰੂਲ ਲਾਗੂ ਹੋਣਗੇ, ਉਹਦੇ ਨਾਲ ਇਹ ਤਾਂ ਹੋ ਸਕਦਾ ਕਿ ਜਿਹੜੇ ਚੰਡੀਗੜ੍ਹ ਦੇ ਕਰਮਚਾਰੀ ਨੇ ਉਹ ਤਾਂ ਬਹੁਤ ਖੁਸ਼ ਹੋਣਗੇ ਕਿ ਚਲੋ ਸਾਨੂੰ ਜਿਹੜੇ ਸਾਡੇ ਜਿਹੜੇ ਪੇ ਸਕੇਲਸ ਆ ਉਹ ਸੈਂਟਰ EMPLOYEES ਦੇ ਅਨੁਸਾਰ ਮਿਲਣਗੇ, ਲੇਕਿਨ ਨਾਲ ਦੀ ਨਾਲ ਪੰਜਾਬ ਦਾ ਅਧਿਕਾਰ ਕਿਤੇ ਨਾ ਕਿਤੇ ਇਹਦੇ ਨਾਲ ਡਾਇਲੂਟ ਹੁੰਦਾ। ਹੁਣ ਇੱਥੇ ਪੋਲਿਟਿਕਸ ਤੇ ਆਉਨੇ ਆਪਾਂ।
ਹੂੰ
ਦੇਖੋ, ਅੱਜ ਭਗਵੰਤ ਮਾਨ ਨੇ ਵੀ ਬੜਾ ਸਖਤ ਬਿਆਨ ਦਿੱਤਾ। ਉਹ ਕਹਿੰਦੇ ਅਸੀਂ ਬੜੇ ਪੁਰਜ਼ੋਰ ਢੰਗ ਨਾਲ ਇਸ ਮੁੱਦੇ ਨੂੰ ਉਠਾਵਾਂਗੇ ਔਰ ਕੇਂਦਰ ਨੂੰ ਜਿਹੜਾ ਹੈ, ਜਿਹੜਾ ਸਾਡਾ ਹੱਕ ਆ, ਉਹ ਲੈ ਕੇ ਰਵਾਂਗੇ। ਲੇਕਿਨ ਕੀ ਉਹ ਚੰਡੀਗੜ੍ਹ ਪੰਜਾਬ ਨੂੰ ਦਵਾ ਪਾਉਣਗੇ? ਬਾਨਵੇਂ ਜਿਹੜੇ ਆ ਉਹ ਐਮਐਲਏ ਚੁਣ ਕੇ ਆਏ ਆ ਤੇ ਭਗਵੰਤ ਮਾਨ ਹੋਣਾ ਨੂੰ ਇਕਾਨਵੇਂ ਐਮਐਲਏ ਦਾ ਸਿੱਧਾ ਸਮਰਥਨ ਆ, ਬਹੁਤ ਭਰਪੂਰ ਸਮਰਥਨ ਆ। ਔਰ ਮੈਨੂੰ ਲੱਗਦਾ ਇਹ ਸਮਰਥਨ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਵੱਲੋਂ ਵੀ ਮਿਲਣ ਜਾ ਰਿਹਾ।
ਹੂੰ
ਪਰ ਕੀ ਇਹ ਸਾਰੇ ਦੇ ਬਾਵਜੂਦ ਕੇਂਦਰ ਉੱਤੇ ਦਬਾਅ ਪਾ ਕੇ ਜਿਹੜੇ ਪੰਜਾਬ ਦੇ ਅਧਿਕਾਰ ਨੇ ਚੰਡੀਗੜ੍ਹ ਉੱਤੇ ਉਹ ਲੈ ਪਾਉਣਗੇ? ਸੋ ਇਹ ਮਸਲਾ ਆਉਣ ਵਾਲੇ ਦਿਨਾਂ 'ਚ ਦੇਖਾਂਗੇ। ਮੈਨੂੰ ਲੱਗਦਾ ਇਸ ਤੇ ਆਉਣ ਵਾਲੇ ਦਿਨਾਂ ਵਿੱਚ ਬਹੁਤ ਪੋਲਿਟਿਕਸ ਹੋਣ ਵਾਲੀ ਆ। ਹੁਣ ਤੁਸੀਂ ਦੇਖੋ, ਇੱਕ ਸਾਡੇ ਨਵੇਂ ਰਾਜ ਸਭਾ ਦੇ ਮੈਂਬਰ ਗਏ ਨੇ, ਰਾਘਵ ਚੱਢਾ।
ਅੱਜ ਬਹੁਤ ਸਾਰੇ ਟੈਲੀਵਿਜ਼ਨ ਉਹਨਾਂ ਨੂੰ ਦਿਖਾ ਰਹੇ ਸੀ ਕਿ ਉਹ ਕਿਸੇ ਸ਼ੋਅ ਦੇ ਵਿੱਚ ਰੈਂਪ ਵਾਕ ਕਰ ਰਹੇ ਸੀ, ਜਿਵੇਂ ਮਾਡਲਸ ਰੈਂਪ ਵਾਕ ਕਰਦੇ ਆ। ਸੋ ਬੜੇ ਲੋਕਾਂ ਨੇ ਤੰਜ ਕੱਸਿਆ ਕਿ ਤੁਹਾਨੂੰ ਉੱਥੇ ਭੇਜਿਆ ਪੰਜਾਬ ਦੇ ਮੁੱਦਿਆਂ ਨੂੰ ਚੱਕਣ ਲਈ ਤੇ ਤੁਸੀਂ ਉੱਥੇ ਜਾ ਕੇ ਰੈਂਪ ਵਾਕ ਕਰਦੇ ਹੋ। ਸੁਖਪਾਲ ਸਿੰਘ ਖਹਿਰਾ ਜਿਹੜੇ ਭੁਲੱਥ ਤੋਂ ਕਾਂਗਰਸ ਦੇ ਐਮਐਲਏ ਨੇ, ਉਹ ਇਹੀ ਗੱਲ ਕਹਿ ਰਹੇ ਨੇ ਕਿ ਇਹ ਪਹਿਲਾ ਟੈਸਟ ਆ ਆਮ ਆਦਮੀ ਪਾਰਟੀ ਦੇ ਜੋ ਨੁਮਾਇੰਦੇ ਨੇ ਰਾਜ ਸਭਾ ਵਿੱਚ ਚੁਣ ਕੇ ਗਏ ਨੇ, ਕਿ ਉਹ ਪੰਜਾਬ ਦੇ ਇਹਨਾਂ ਮੁੱਦਿਆਂ ਨੂੰ ਚੰਗੀ ਤਰ੍ਹਾਂ ਬੜੀ ਸ਼ਿੱਦਤ ਨਾਲ ਉਠਾਉਣਗੇ। ਇਹ ਗੱਲ ਉਹਨਾਂ ਦਾ ਬੜਾ ਵੱਡਾ ਇੱਕ ਲਿਟਮਸ ਟੈਸਟ ਆ। ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਿਆਸਤ ਜਾਂ ਇਹ ਮਸਲਾ ਕਿਹੜੇ ਪਾਸੇ ਜਾਂਦਾ। ਜੀ।
ਪਰ ਮਨਪ੍ਰੀਤ ਜੀ, ਆਮ ਤੌਰ ਤੇ ਜਿਹੜਾ ਜਿਹੜੇ ਵਿਰੋਧੀ ਧਿਰਾਂ ਜਾਂ ਕੇਂਦਰ ਸਰਕਾਰ ਆ, ਉਹ ਆਮ ਆਦਮੀ ਪਾਰਟੀ ਦੀ ਜਿਹੜੀ ਪੰਜਾਬ ਵਿਚਲੀ ਸਰਕਾਰ ਹੈ ਇਹਨੂੰ ਅਨੁਭਵਹੀਣ ਤੇ ਇਹਨੂੰ ਕਮਜ਼ੋਰ ਸਰਕਾਰ ਗਰਦਾਨ ਰਹੇ ਆ। ਪਰ ਇਹਦੇ ਕੋਲ ਮੌਕਾ ਹੈ ਸਰਕਾਰ ਦੇ ਕੋਲ ਕਿ ਪੰਜਾਬ ਲਈ ਜਿਹੜੇ ਪੰਜਾਬ ਦੇ ਜਿਹੜੀਆਂ ਚੁਣੌਤੀਆਂ ਖੜੀਆਂ ਹੋਈਆਂ, ਚਾਹੇ ਬੀਐਸਐਫ ਦਾ ਮਾਮਲਾ ਹੋਵੇ, ਚਾਹੇ ਉਹ ਬੀਬੀਐਮਬੀ ਦਾ ਮਾਮਲਾ ਹੋਵੇ, ਚਾਹੇ ਉਹ ਚੰਡੀਗੜ੍ਹ ਦਾ ਮਾਮਲਾ ਹੋਵੇ, ਇਹਦੇ ਕੋਲੇ ਮੌਕਾ ਹੈ ਜੇ ਇਹ, ਕਿਉਂਕਿ ਦੇਖੋ ਇਹਦੀ ਜਿਹੜੀ ਹੋਂਦ ਹੈ ਉਹ ਹੋਂਦ ਵੀ ਆਪਾਂ ਜਾਣਦੇ ਹਾਂ ਅੰਦੋਲਨ ਦੇ ਵਿੱਚੋਂ ਪਾਰਟੀ ਆਈ ਹੋਈ ਹੈ। ਔਰ ਜੇਕਰ ਉਹੀ ਜਿਹੜਾ ਮੁੱਢਲਾ ਅੰਦੋਲਨ ਇਸ ਪਾਰਟੀ ਨੇ ਲੜਿਆ ਹੈ, ਜਿੱਥੋਂ ਇਹ ਪਾਰਟੀ ਬਣੀ ਹੈ, ਜੇ ਉਹੀ ਤਾਕਤ, ਉਹੀ ਇਕਜੁੱਟਤਾ ਤੇ ਉਹੀ ਲੋਕਾਂ ਨੂੰ ਲੈ ਕੇ ਉਸ ਤਰ੍ਹਾਂ ਦਾ ਅੰਦੋਲਨ ਜੇ ਪੰਜਾਬ ਦੇ ਲਈ ਇਹ ਪਾਰਟੀ ਵਿੱਢਦੀ ਹੈ ਤੇ ਜੇ ਸਫਲ ਹੁੰਦੀ ਹੈ, ਤਾਂ ਜਿਹੜਾ ਇਹਦੇ ਤੇ ਇੱਕ ਠੱਪਾ ਲੱਗਿਆ ਹੋਇਆ ਕਿ ਪੰਜਾਬ ਲਈ ਇਹ ਕਮਜ਼ੋਰ ਪਾਰਟੀ ਹੈ, ਪੰਜਾਬ ਲਈ ਇਹ ਕਮਜ਼ੋਰ ਸਰਕਾਰ ਆ, ਪੰਜਾਬ ਦਾ ਨੁਕਸਾਨ ਕਰੇਗੀ। ਹਾਲਾਂਕਿ ਕੇਂਦਰ ਸਰਕਾਰ ਵੀ ਨਹੀਂ, ਪ੍ਰਧਾਨ ਮੰਤਰੀ ਨੇ ਇੱਥੇ ਆ ਕੇ ਕਿਹਾ ਸੀ ਕਿ ਬਾਰਡਰ ਸਟੇਟ ਹੈ, ਪਾਕਿਸਤਾਨ ਦੇ ਨੇੜੇ ਲੱਗਦੀ ਸਟੇਟ ਹੈ, ਪਾਕਿਸਤਾਨ ਦੇ ਨੇੜੇ ਲੱਗਦਾ ਸੂਬਾ ਆ, ਔਰ ਇਹਨੂੰ ਹਮੇਸ਼ਾ ਜਿਹੜਾ ਹੈਗਾ ਉਹ ਚੁਣੌਤੀ ਰਹਿਣੀ ਹੈ, ਇਹ ਇਹਦੇ ਅਮਨ ਨੂੰ ਇਹ ਚੁਣੌਤੀ ਰਹਿਣੀ ਹਮੇਸ਼ਾ ਪਾਕਿਸਤਾਨ ਤੋਂ। ਇਹ ਕਮਜ਼ੋਰ ਸਰਕਾਰ ਹੈ, ਇਸ ਸਰਕਾਰ ਨੂੰ ਨਹੀਂ ਆਉਣਾ ਚਾਹੀਦਾ। ਪਰ ਪਹਿਲੀ ਚੁਣੌਤੀ ਤਾਂ ਕੇਂਦਰ ਨੇ ਦੇ ਦਿੱਤੀ ਹੈ ਪੰਜਾਬ ਨੂੰ, ਪਾਕਿਸਤਾਨ ਦੀ ਤਾਂ ਬਾਅਦ ਦੀ ਗੱਲ ਆ। ਤੇ ਜੇ ਪਾਕਿਸਤਾਨ ਹੀ ਪੰਜਾਬ ਦੇ ਨਾਲ ਇਸ ਤਰ੍ਹਾਂ ਧੱਕੇਸ਼ਾਹੀ ਕਰ ਰਿਹਾ, ਕੀ ਉਹ ਇਹ ਦਿਖਾਉਣਾ ਚਾਹੁੰਦਾ ਜੇ ਪਾਕਿਸਤਾਨ ਇੱਥੇ ਕੋਈ ਕਾਰਵਾਈ ਨਹੀਂ ਕਰ ਰਿਹਾ ਤਾਂ ਅਸੀਂ ਕਾਰਵਾਈ ਕਰਕੇ ਦਿਖਾਈਏ ਕਿ ਕਿੰਨੀ ਕਮਜ਼ੋਰ ਸਰਕਾਰ ਆ? ਕੋਈ ਇਸ ਤਰ੍ਹਾਂ ਦੀ ਨੀਅਤ ਹੈ ਸਰਕਾਰ ਦੀ, ਕੇਂਦਰ ਸਰਕਾਰ ਦੀ?
ਦੇਖੋ ਮਦਨਦੀਪ ਜੀ, ਮੈਨੂੰ ਲੱਗਦਾ ਕਿ ਇਹ ਲੋਕਾਂ ਦੀ ਜਿਹੜੀ ਬਹੁਤ ਨਾਸਮਝੀ ਹੋਊਗੀ ਕਿ ਜਿਹੜੇ ਇਸ ਸਰਕਾਰ ਨੂੰ ਕਮਜ਼ੋਰ ਸਮ ਸਰਕਾਰ ਸਮਝਦੇ ਆ। ਬਾਨਵੇਂ ਐਮਐਲਏ ਲੋਕ ਚੁਣ ਕੇ ਭੇਜਦੇ ਨੇ, ਇਕਹੱਤਰ ਫੀਸਦੀ ਤੋਂ ਥੋੜੀ ਜਿਹੀ ਵੱਧ VOTING ਹੁੰਦੀ ਹੈ, ਉਸ ਤੋਂ ਬਿਆਲੀ ਤੋਂ ਵੀ ਬਿਆਲੀ ਫੀਸਦੀ ਤੋਂ ਵੀ ਵੱਧ ਲੋਕ ਵੋਟ ਪਾਉਂਦੇ ਨੇ। ਯਾਨੀ ਕਿ ਹਰ ਦੂਸਰੇ ਪੰਜਾਬੀ ਨੇ ਇਸ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ ਸਰਕਾਰ ਬਣਾਉਣ ਦੇ ਵਿੱਚ ਮਦਦ ਕੀਤੀ ਆ, ਵੋਟ ਪਾਈ ਆ ਤੇ ਇਸੇ ਐਡੇ ਵੱਡੇ ਬਹੁਮਤ ਨਾਲ ਉਹ ਆਈ ਆ। ਹਾਂ, ਉਹਨਾਂ ਨੂੰ ਅਨੁਭਵ ਨਹੀਂ ਹੋ ਸਕਦਾ, ਉਹਨਾਂ ਨੂੰ ਤਜਰਬਾ ਨਹੀਂ ਹੋ ਸਕਦਾ, ਉਹ ਥੋੜੇ ਇਨਐਕਸਪੀਰੀਅੰਸ ਹੋ ਸਕਦੇ ਆ, ਪਰ ਇਹ ਕਹਿਣਾ ਕਿ ਇਹ ਕਮਜ਼ੋਰ ਸਰਕਾਰ ਆ, ਤੁਸੀਂ ਦੇਖੋ ਕਮਜ਼ੋਰ ਕੌਣ ਕਰਦਾ? ਕਮਜ਼ੋਰ ਤਾਂ ਭਾਰਤੀ ਜਨਤਾ ਪਾਰਟੀ ਕਰਦੀ ਆ। ਸੰਨ ਦੋ ਹਜ਼ਾਰ ਉੱਨੀ ਨੂੰ ਪੰਜ ਅਗਸਤ ਨੂੰ ਜੰਮੂ ਕਸ਼ਮੀਰ ਇੱਕ ਸੂਬਾ ਸੀ, ਇੱਕ ਸਟੇਟ ਸੀ, ਉਸ ਨੂੰ ਵੰਡ ਕੇ ਕਿਸ ਤਰ੍ਹਾਂ ਯੂਨੀਅਨ ਟੈਰੀਟਰੀਜ਼ ਦੇ ਵਿੱਚ ਬਦਲ ਦਿੱਤਾ।
ਹੂੰ
ਤੁਹਾਨੂੰ ਪਤਾ ਜੰਮੂ ਕਸ਼ਮੀਰ ਇੱਕ ਤੇ ਲਦਾਖ ਨੂੰ ਇੱਕ ਕਰ ਦਿੱਤਾ। ਇਸੇ ਤਰ੍ਹਾਂ ਤੁਸੀਂ ਦੇਖੋ ਦਿੱਲੀ ਨੂੰ ਲਗਾਤਾਰ ਕਿਸ ਤਰ੍ਹਾਂ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਅੱਜ ਮੈਂ ਤੁਹਾਨੂੰ ਇੱਕ ਉਦਾਹਰਨ ਦਿੱਤਾ ਪਹਿਲਾਂ, ਤੁਸੀਂ ਦੇਖੋ ਭਾਰਤੀ ਜਨਤਾ ਪਾਰਟੀ ਆ, ਇਹ ਆਪਣੇ ਮੈਨੀਫੈਸਟੋ ਦੇ ਵਿੱਚ ਕਹਿੰਦੀ ਹੁੰਦੀ ਸੀ ਕਿ ਦਿੱਲੀ ਨੂੰ ਅਸੀਂ ਪੂਰਨ ਰਾਜ ਦਾ ਦਰਜਾ ਦਿਵਾਵਾਂਗੇ, ਯਾਨੀ ਕਿ ਪੂਰਾ ਸੂਬਾ ਡਿਕਲੇਅਰ ਕਰਾਂਗੇ। ਪਰ ਕੀ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਇਸ ਮੁੱਦੇ ਤੇ ਖੜੇ ਨੇ?
ਹੂੰ
ਦੂਸਰੇ ਪਾਸੇ ਲਕਸ਼ਦੀਪ 'ਚ ਵੀ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਹੋ ਚੁੱਕੀਆਂ ਨੇ ਔਰ ਇਸੇ ਤਰ੍ਹਾਂ ਦੀਆਂ ਕੋਸ਼ਿਸ਼ਾਂ ਹੁਣ ਪੰਜਾਬ 'ਚ ਵੀ ਹੋ ਰਹੀਆਂ। ਹੁਣ ਮੈਂ ਤੁਹਾਨੂੰ ਇੱਕ ਹੋਰ ਉਦਾਹਰਨ ਦਿੰਨਾ।
ਹੂੰ
ਅੱਜ ਹੀ ਮੈਂ ਦੇਖ ਰਿਹਾ ਸੀ ਅਰਵਿੰਦ ਕੇਜਰੀਵਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਦੀ ਬੜੀ ਤਾਰੀਫ ਕਰ ਰਹੇ ਸੀ ਕਿ ਤੁਸੀਂ ਘਰ ਘਰ ਰਾਸ਼ਨ ਪਹੁੰਚਾ ਰਹੇ ਹੋ। ਉਹ ਕਹਿੰਦੇ ਸੀ ਚਾਰ ਸਾਲ ਲਗਾਤਾਰ ਕੋਸ਼ਿਸ਼ ਕਰਦੇ ਰਹੇ ਦਿੱਲੀ ਦੇ ਵਿੱਚ ਤੇ ਸਾਨੂੰ ਉੱਥੇ ਘਰ ਘਰ ਰਾਸ਼ਨ ਪਹੁੰਚਾਉਣ ਦੇ ਵਿੱਚ ਇੰਨੀ ਮੁਸ਼ੱਕਤ ਕਰਨੀ ਪਈ, ਅਸੀਂ ਅੱਜ ਵੀ ਨਹੀਂ ਕਾਮਯਾਬ ਹੋਏ।
ਹੂੰ ਹੂੰ
ਇਸੇ ਤਰ੍ਹਾਂ ਮੁਹੱਲਾ ਕਲੀਨਿਕ ਜਦੋਂ ਬਣਾਉਣੇ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦਿੱਲੀ ਦੇ ਵਿੱਚ, ਦੋ ਸਾਲ ਤੱਕ ਉਹਨਾਂ ਦੀਆਂ ਫਾਈਲਾਂ ਰੋਕੀ ਰੱਖੀਆਂ। ਸੀਸੀਟੀਵੀ ਲਾਉਣੇ ਸੀ, ਸੀਸੀਟੀਵੀ ਦੇ ਫਾਈਲਾਂ ਕਲੀਅਰ ਕਰਨ ਦੇ ਵਿੱਚ ਕੇਂਦਰ ਸਰਕਾਰ ਨੇ ਤਿੰਨ ਸਾਲ ਤੋਂ ਵੀ ਵੱਧ ਦਾ ਸਮਾਂ ਲਿਆ। ਅੱਜ ਹੀ ਅਰਵਿੰਦ ਕੇਜਰੀਵਾਲ ਹੋਣਾ ਨੇ ਇਹਨਾਂ ਚੀਜ਼ਾਂ ਦਾ ਖੁਲਾਸਾ ਕੀਤਾ। ਹੁਣ ਤੁਸੀਂ ਮੈਨੂੰ ਇੱਕ ਚੀਜ਼ ਦੱਸੋ, ਇਹ ਕਿੱਡੀ ਕੁ ਵੱਡੀ ਗੱਲ ਆ ਕਿ ਜੇ ਕੋਈ ਰਾਸ਼ਨ ਕੋਈ ਸਰਕਾਰ ਪਹੁੰਚਾਉਣਾ ਚਾਹੁੰਦੀ ਆ, ਆਪ ਉਸ ਤੇ ਮਿਹਨਤ ਕਰਕੇ, ਤੇ ਲੋਕਾਂ ਕੋਲੇ ਰਾਸ਼ਨ ਕਿਉਂ ਨਹੀਂ ਪਹੁੰਚਣਾ ਚਾਹੀਦਾ? ਕੀ ਇਕੱਲਾ ਜਿਹੜਾ ਪੂਰਨ ਪੂਰਨ ਰੂਪ ਦੇ ਵਿੱਚ ਰਾਜ ਆ, ਜਿਹੜਾ ਪੂਰਾ ਸੂਬਾ, ਸਿਰਫ ਉਹੀ ਕਰੇਗਾ?
ਹੂੰ
ਦਰਅਸਲ ਭਾਰਤੀ ਜਨਤਾ ਪਾਰਟੀ ਖਾਸ ਤੌਰ ਤੇ ਪਹਿਲਾਂ ਦਿੱਲੀ ਦੇ ਵਿੱਚ ਤੇ ਹੁਣ ਜਦੋਂ ਪੰਜਾਬ ਦੇ ਵਿੱਚ ਸਰਕਾਰ ਆਈ ਹੈ ਆਮ ਆਦਮੀ ਪਾਰਟੀ ਦੀ, ਇਸ ਚੀਜ਼ ਤੋਂ ਬਹੁਤ ਜ਼ਿਆਦਾ ਡਰ ਗਈ ਹੈ।
ਹੂੰ
ਉਹਨਾਂ ਨੂੰ ਲੱਗਦਾ ਕਿ ਜਿਹੜੀ ਸਪੇਸ ਕਾਂਗਰਸ ਨੇ ਖਾਲੀ ਕੀਤੀ ਹੈ, ਉਹ ਸਪੇਸ ਲਗਾਤਾਰ ਆਮ ਆਦਮੀ ਪਾਰਟੀ ਭਰਦੀ ਜਾ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਕਿਤੇ ਸਾਡੀ ਸਪੇਸ ਵੀ ਨਾ ਖਾ ਜਾਣ, ਕਿਉਂਕਿ ਜਦੋਂ ਤੁਸੀਂ ਲੋਕਾਂ ਪ੍ਰਤੀ ਕੰਮ ਨਹੀਂ ਕਰਦੇ ਤਾਂ ਇਸ ਤਰ੍ਹਾਂ ਦੇ ਜਿਹੜੇ ਫੈਸਲੇ ਨੇ ਉਹ ਕਈ ਵਾਰੀ ਤੁਹਾਡੇ ਲਈ ਭਾਰੂ ਸਾਬਤ ਹੁੰਦੇ ਨੇ।
ਹੂੰ
ਦੇਖਦੇ ਹਾਂ ਇਸ ਸਿਆਸਤ ਨੂੰ ਲੈ ਕੇ ਕੀ ਹੁੰਦਾ, ਪਰ ਇਹੋ ਜਿਹੀਆਂ ਬਹੁਤ ਸਾਰੀਆਂ ਹੋਰ ਚੀਜ਼ਾਂ ਨੇ ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਸਟੇਟ ਤੇ ਨੈਸ਼ਨਲ ਲੈਵਲ ਤੇ ਉੱਭਰਨਗੀਆਂ। ਜੀ।
ਬਿਲਕੁਲ ਬਿਲਕੁਲ, ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਉਹਨਾਂ ਕੰਮਾਂ ਦੇ ਅੱਗੇ ਅੜਚਨ ਪਾਉਣ ਦਾ ਯਤਨ ਕੀਤਾ ਜਾ ਰਿਹਾ, ਉਲਝਾਉਣ ਦਾ ਯਤਨ ਕੀਤਾ ਜਾ ਰਿਹਾ ਵੀ ਕਿਤੇ ਜੇ ਵਿਕਾਸ ਕਾਰਜ ਪੰਜਾਬ ਦੇ ਵਿੱਚ ਕਰਨ ਦੇ ਵਿੱਚ ਸਫਲ ਰਹਿੰਦੀ ਆਮ ਆਦਮੀ ਪਾਰਟੀ ਦਾ, ਇਹ ਕੁਦਰਤੀ ਗੱਲ ਆ ਕਿ ਕੇਜਰੀਵਾਲ ਕੇਂਦਰ ਲਈ ਵੀ ਚੁਣੌਤੀ ਬਣ ਸਕਦੇ ਆ। ਸ਼ਾਇਦ ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਇਹਨਾਂ ਨੂੰ ਮੱਦੇਨਜ਼ਰ ਰੱਖ ਕੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਉਲਝਾਇਆ ਜਾ ਰਿਹਾ, ਪੰਜਾਬ ਨਾਲ ਛੇੜਛਾੜ ਕੀਤੀ ਜਾ ਰਹੀ ਹੈ। ਪਰ ਮੇਰਾ ਖਿਆਲ ਹੈ ਵੀ ਇਸ ਮਾਮਲੇ ਵਿੱਚ ਵੀ ਸਾਰੀਆਂ ਪਾਰਟੀਆਂ ਸਾਥ ਦੇਣਗੀਆਂ ਤੇ ਇਹਦੇ ਵਿੱਚ ਇੱਕ ਨਾ ਇੱਕ ਦਿਨ ਤਾਂ ਕੇਂਦਰ ਸਰਕਾਰ ਨੂੰ ਵੀ ਪਿੱਛੇ ਹਟਣਾ ਪੈ ਸਕਦਾ ਆ। ਅੱਗੇ ਵਧਦੇ ਆ ਪੀਟੀਸੀ ਦੇ ਮਾਮਲੇ ਵਿੱਚ। ਪੀਟੀਸੀ ਦਾ ਮਾਮਲਾ ਕੀ ਹੈ ਮਨਪ੍ਰੀਤ ਜੀ, ਕੀ ਹੈ ਜਿਸ ਦੀ ਪੁਲਿਸ ਛਾਣਬੀਣ ਕਰ ਰਹੀ ਹੈ?
ਮਦਨਦੀਪ ਜੀ, ਤੁਹਾਨੂੰ ਪਤਾ ਹੋਣਾ ਕਿ ਜਿਹੜਾ ਪੀਟੀਸੀ ਪੰਜਾਬੀ ਇੱਕ ਚੈਨਲ ਆ, ਉਹ ਇੱਕ ਕੰਟੈਸਟ ਕਰਾਉਂਦਾ ਜਿਹਦਾ ਨਾਂ ਹੈ ਮਿਸ ਪੰਜਾਬਣ।
ਹੂੰ ਹੂੰ
ਮਿਸ ਪੰਜਾਬਣ ਕੰਟੈਸਟ ਹੁੰਦਾ ਜਿਹਦੇ ਵਿੱਚ ਲੜਕੀਆਂ ਆਉਂਦੀਆਂ ਨੇ, ਨੌਜਵਾਨ ਲੜਕੀਆਂ ਆ ਕੇ ਪਾਰਟਿਸਿਪੇਟ ਕਰਦੀਆਂ, ਫਿਰ ਉਹਦਾ ਕੰਟੈਸਟ ਹੁੰਦਾ।
ਦਰਅਸਲ ਹੋਇਆ ਕੀ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਐਫ ਆਈ ਆਰ ਦਰਜ ਕਰਵਾਈ ਗਈ ਆ। ਇਹ ਐਫ ਆਈ ਆਰ ਸਤਾਰਾਂ ਮਾਰਚ ਇਸੇ ਸਾਲ ਜਿਹੜਾ ਕਰਾਈ ਗਈ ਆ, ਇਹ ਇੱਕ ਲੜਕੀ ਦੇ ਪਿਤਾ ਨੇ ਕਰਵਾਈ ਆ। ਚੌਵੀ ਸਾਲਾਂ ਦੀ ਲੜਕੀ ਆ, ਉਹ ਇਸ ਕੰਟੈਸਟ ਦੇ ਵਿੱਚ ਭਾਗ ਲੈਣ ਗਈ ਸੀ, ਪਰ ਉਹਨੇ ਕਈ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ, ਆਪਣੀਆਂ ਸ਼ਿਕਾਇਤਾਂ ਲਿਖੀਆਂ ਨੇ, ਉਸ ਐਫ ਆਈ ਆਰ ਦੇ ਵਿੱਚ ਦਰਜ ਆ ਕਿ ਕਿਸ ਤਰ੍ਹਾਂ ਮੇਰਾ ਸ਼ੋਸ਼ਣ ਕਰਨ ਦੀ ਕੋਸ਼ਿਸ਼ ਕੀਤੀ ਗਈ ਕਥਿਤ ਤੌਰ ਤੇ। ਔਰ ਜਦੋਂ ਉਸ ਲੜਕੀ ਦੇ ਪਿਤਾ ਨੇ ਉਹਨੂੰ ਉੱਥੋਂ ਲਿਆਉਣ ਦੀ ਕੋਸ਼ਿਸ਼ ਕੀਤੀ ਤੇ ਉਹਨੂੰ ਆਉਣ ਨਹੀਂ ਸੀ ਦਿੱਤਾ ਜਾ ਰਿਹਾ, ਇਸ ਤਰ੍ਹਾਂ ਦੇ ਵੀ ਇਲਜ਼ਾਮ ਆ ਇਸ ਐਫ ਆਈ ਆਰ ਦੇ ਅਨੁਸਾਰ। ਤੇ ਇਸ ਪਿਤਾ ਨੂੰ, ਹਾਲਾਂਕਿ ਇਹਨਾਂ ਦਾ ਨਾਂ ਵੀ ਸਾਨੂੰ ਪਤਾ ਹੈ, ਖਰੜ ਦੇ ਰਹਿਣ ਵਾਲੇ ਆ, ਇਸ ਲੜਕੀ ਦਾ ਵੀ ਨਾਂ ਦਾ ਨਾਂ ਦਾ ਪਤਾ, ਲੇਕਿਨ ਅਸੀਂ ਉਹ ਉਜਾਗਰ ਨਹੀਂ ਕਰਾਂਗੇ ਕਿਉਂਕਿ ਸਮਝਦੇ ਆ ਕਿ ਇਹ ਉਹਨਾਂ ਦਾ ਪ੍ਰਾਈਵੇਸੀ ਹੈ। ਬਾਅਦ ਦੇ ਵਿੱਚ ਜਦੋਂ ਉਜਾਗਰ ਹੋਣਾ ਚਾਹਵੇ ਤੇ ਹੋ ਸਕਦਾ ਮਸਲਾ। ਲੇਕਿਨ ਇਸ ਪਿਤਾ ਜਦੋਂ ਇਹ ਹਾਰ ਗਏ, ਇਹ ਤੁਸੀਂ ਦੇਖੋ, ਇਹ ਜਿਹੜਾ ਸਾਰਾ ਪ੍ਰਕਰਨ ਹੋਇਆ ਇਹ ਦਸ ਮਾਰਚ ਤੋਂ ਲੈ ਕੇ ਪੰਦਰਾਂ ਮਾਰਚ ਤੱਕ ਹੋਇਆ। ਇਹ ਜਦੋਂ ਪਿਤਾ, ਮੈਂ ਤੁਹਾਨੂੰ ਦੱਸਦਾ ਕਿ ਜਦੋਂ ਇਹ ਆਪਣੀ ਲੜਕੀ ਨੂੰ ਲੈਣ ਗਏ ਤੇ ਉਹਨਾਂ ਨੇ ਨਾ ਨੁੱਕਰ ਕਰਤੀ। ਉਹ ਕਹਿੰਦੇ ਕਿ ਜਿਹੜੇ ਆਰਗੇਨਾਈਜ਼ਰ ਸੀ ਮਿਸ ਪੰਜਾਬਣ ਦੇ, ਉਹ ਕਹਿੰਦੇ ਨਹੀਂ ਲੈ ਕੇ ਜਾਣਾ, ਤੇ ਫਿਰ ਉਹਨਾਂ ਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ। ਇੱਕ ਜਿਹੜੀ ਪਟੀਸ਼ਨ ਹੁੰਦੀ ਹੈ ਹੈਬਿਸ ਕਾਰਪਸ ਦੀ, ਉਹਨਾਂ ਨੇ ਉਹ ਪਟੀਸ਼ਨ ਪਾਈ। ਇਹ ਪਟੀਸ਼ਨ ਤਾਂ ਪਾਈ ਜਾਂਦੀ ਹੈ ਕਿ ਤੁਹਾਨੂੰ ਲੱਗਦਾ ਕਿ ਕਿਸੇ ਨੇ ਤੁਹਾਡੇ ਕਿਸੇ ਵਿਅਕਤੀ ਨੂੰ ਜਾਣਬੁੱਝ ਕੇ ਬੰਦੀ ਬਣਾ ਰੱਖਿਆ, ਉਹਨੂੰ ਛੱਡਦੇ ਨਹੀਂ ਆ। ਔਰ ਹਾਈ ਕੋਰਟ ਦੇ ਜਸਟਿਸ ਅਵਨੀਸ਼ ਝਿੰਗਨ ਨੇ, ਉਹਨਾਂ ਨੇ ਇੱਕ ਵਾਰੰਟ ਆਫੀਸਰ ਨਿਯੁਕਤ ਕੀਤਾ। ਉਸ ਵਾਰੰਟ ਆਫੀਸਰ ਨੇ ਪੰਦਰਾਂ ਤਰੀਕ ਨੂੰ ਜਾ ਕੇ, ਚੌਦਾਂ ਤਰੀਕ ਨੂੰ ਇਹ ਪਟੀਸ਼ਨ ਪਾਈ ਜਾਂਦੀ ਹੈ ਚੌਦਾਂ ਮਾਰਚ ਨੂੰ, ਤੇ ਪੰਦਰਾਂ ਮਾਰਚ ਨੂੰ ਜਾ ਕੇ ਉਹ ਇੱਥੇ ਪਹੁੰਚਦੇ ਨੇ, ਉੱਥੇ ਲੜਕੀ ਪਾਈ ਜਾਂਦੀ ਹੈ ਤੇ ਲੜਕੀ ਨੂੰ ਉਹ ਵਾਪਸ ਲੈ ਕੇ ਆਉਂਦੇ ਨੇ। ਤੇ ਫਿਰ ਸਤਾਰਾਂ ਮਾਰਚ ਨੂੰ, ਇਸੇ ਸਤਾਰਾਂ ਮਾਰਚ ਨੂੰ ਰਾਤ ਨੂੰ ਨੌ ਵੱਜ ਕੇ ਇਕੱਤੀ ਮਿੰਟ ਤੇ ਇਹ ਐਫ ਆਈ ਆਰ ਦਰਜ ਹੁੰਦੀ ਹੈ। ਤੁਸੀਂ ਦੇਖੋ ਕਿ ਦਸ ਤਰ੍ਹਾਂ ਦੀਆਂ ਧਾਰਾਵਾਂ ਲੱਗੀਆਂ ਨੇ ਇਸ ਐਫ ਆਈ ਆਰ ਦੇ ਵਿੱਚ, ਔਰ ਇਸੇ ਐਫ ਆਈ ਆਰ ਜਿਨ੍ਹਾਂ ਤੇ ਹੋਈ ਆ ਉਹ ਮੈਂ ਤੁਹਾਨੂੰ ਥੋੜਾ ਜਿਹਾ ਦੱਸਦਾ। ਇਸ ਜਿਹੜੇ ਡਾਇਰੈਕਟਰ ਨੇ ਮਿਸ ਪੰਜਾਬਣ ਦੇ, ਉਹਨਾਂ ਦੇ ਜਿਹੜੇ ਡਾਇਰੈਕਟਰ ਨੇ ਉਹਨਾਂ ਦਾ ਨਾਮ ਹੈ ਨੈਂਸੀ ਘੁੰਮਣ, ਇੱਕ ਉਹਨਾਂ ਤੇ ਐਫ ਆਈ ਆਰ ਦਰਜ ਹੋਈ ਆ। ਦੂਸਰਾ ਜਿਸ ਤਰ੍ਹਾਂ ਕਹਿ ਦਈਏ ਇੱਕ ਹੈ ਨਿਹਾਰਿਕਾ, ਨਿਹਾਰਿਕਾ ਜਿਹੜੇ ਅਸਿਸਟੈਂਟ ਡਾਇਰੈਕਟਰ ਨੇ, ਉਹਨਾਂ ਤੇ ਵੀ ਇਹ ਐਫ ਆਈ ਆਰ ਦਰਜ ਹੋਈ ਆ। ਫਿਰ ਜਿਹੜੇ ਪੀਟੀਸੀ ਪੰਜਾਬੀ ਦੇ ਮੈਨੇਜਿੰਗ ਡਾਇਰੈਕਟਰ ਨੇ, ਉਹਨਾਂ ਦਾ ਨਾਂ ਨਹੀਂ ਆ, ਮੈਨੇਜਿੰਗ ਡਾਇਰੈਕਟਰ, ਉਹਨਾਂ ਤੇ ਵੀ ਇਹ ਜਿਹੜੀ ਆ ਐਫ ਆਈ ਆਰ ਦਰਜ ਹੋਈ ਹੈ। ਇੱਕ ਕੋਈ ਭੁਪਿੰਦਰ ਸਿੰਘ ਨੇ, ਉਹਨਾਂ ਤੇ। ਫਿਰ ਐਮ ਡੀ ਨੇ ਜੇਡੀ ਰੈਜ਼ੀਡੈਂਸੀ, ਇਹ ਹੋਟਲ ਹੈ ਜੇਡੀ ਰੈਜ਼ੀਡੈਂਸੀ, ਇਹਨਾਂ ਦੇ ਮੈਨੇਜਿੰਗ ਡਾਇਰੈਕਟਰ ਤੇ ਹੋਈ ਹੈ ਲਕਸ਼ਮਣ ਸਿੰਘ, ਇੱਕ ਉਹਨਾਂ ਤੇ ਹੋਈ ਆ। ਤੇ ਇਸੇ ਤਰ੍ਹਾਂ ਵੀਹ ਪੱਚੀ ਅਗਿਆਤ ਵਿਅਕਤੀਆਂ ਤੇ, ਅਨਨੋਨ ਵਿਅਕਤੀਆਂ ਤੇ, ਨਾਮਾਲੂਮ ਉਹਨਾਂ ਦੇ ਐਫ ਆਈ ਆਰ ਦੇ ਵਿੱਚ ਲਿਖਿਆ ਹੈ, ਉਹਨਾਂ ਵਿਅਕਤੀਆਂ ਤੇ ਹੋਈ ਆ। ਹੁਣ ਮੈਂ ਤੁਹਾਨੂੰ ਥੋੜਾ ਜਿਹਾ ਦੱਸਦਾ ਕਿ ਇਸ ਐਫ ਆਈ ਆਰ ਦੇ ਵਿੱਚ ਲਿਖਿਆ ਕਿਹਾ ਗਿਆ, ਜੋ ਇਸ ਪਿਤਾ ਵੱਲੋਂ ਆਪਣੀ ਬੇਟੀ ਨੂੰ ਜਦੋਂ ਲੈ ਕੇ ਆਏ ਆ, ਉਹਨਾਂ ਨੇ ਕੀ ਕਿਹਾ? ਉਹ ਕਹਿੰਦੇ ਕਿ ਸਾਡੀ ਲੜਕੀ ਇਸ ਕੰਟੈਸਟ ਦੇ ਵਿੱਚ ਗਈ ਸੀ, ਲੇਕਿਨ ਜਦੋਂ ਉੱਥੇ ਗਏ ਤੇ ਉੱਥੇ ਉਹਨਾਂ ਦੀ ਉਹਨਾਂ ਨਾਲ ਸਰੀਰਕ ਸ਼ੋਸ਼ਣ ਜਾਂ ਉਹਨਾਂ ਨਾਲ ਭੱਦੀਆਂ ਹਰਕਤਾਂ ਹਰ ਤਰ੍ਹਾਂ ਦੀਆਂ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਦੀਆਂ ਤਸਵੀਰਾਂ, ਉਹਨਾਂ ਨੂੰ ਫੋਟੋਆਂ, ਉਹਨਾਂ ਨੂੰ ਬਲੈਕਮੇਲ ਕਰਨ ਦੀ, ਇਸ ਤਰ੍ਹਾਂ ਦੇ ਕਥਿਤ ਦੋਸ਼ ਉਹਦੇ ਵਿੱਚ ਲਾਏ ਗਏ ਨੇ।
ਹੂੰ
ਔਰ ਉਸ ਤੋਂ ਬਾਅਦ ਜਦੋਂ ਲੜਕੀ ਨੇ ਕਿਹਾ ਕਿ ਮੈਨੂੰ ਵਾਪਸ ਭੇਜ ਦਿਓ, ਉਹ ਰੋਣ ਲੱਗ ਗਈ। ਇੱਥੋਂ ਤੱਕ ਵੀ ਇਸ ਐਫ ਆਈ ਆਰ ਦੇ ਵਿੱਚ ਦਰਜ ਹੈ ਕਿ ਉਹਨਾਂ ਨੂੰ ਜਿਹੜਾ ਪਾਣੀ ਦਿੰਦੇ ਸੀ ਉਸ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਨਸ਼ੀਲਾ ਪਦਾਰਥ ਮਿਲਾਇਆ ਜਾਂਦਾ ਸੀ ਕਥਿਤ ਤੌਰ ਤੇ, ਤਾਂ ਕਿ ਲੜਕੀਆਂ ਬੇਹੋਸ਼ੀ ਦੀ ਹਾਲਤ ਵਿੱਚ ਚਲੇ ਜਾਣ, ਉਹਨਾਂ ਦੇ ਨਾਲ ਕੋਈ ਜਿਸਮੀਨ ਜਿਸਮਾਨੀ ਕਿਸੇ ਤਰ੍ਹਾਂ ਦਾ ਸ਼ੋਸ਼ਣ ਕੀਤਾ ਜਾ ਸਕੇ।
ਹੂੰ
ਇਸ ਤਰ੍ਹਾਂ ਦੀਆਂ ਗੱਲਾਂ ਵੀ ਜਿਹੜੀਆਂ ਐਫ ਆਈ ਆਰ ਦੇ ਵਿੱਚ, ਯਾਨੀ ਕਿ ਪੜ੍ਹ ਕੇ ਵਾਕਿਆ ਹੈਰਾਨੀ ਹੁੰਦੀ ਆ ਕਿ ਇਸ ਤਰ੍ਹਾਂ ਦਾ ਕੁਝ ਪੰਜਾਬ ਦੇ ਵਿੱਚ ਵਾਪਰ ਰਿਹਾ ਸੀ। ਔਰ ਤੁਸੀਂ ਇੱਕ ਚੀਜ਼ ਦੇਖੋ, ਹਾਲਾਂਕਿ ਇਹ ਜਿਹੜੀ ਰਿਪੋਰਟ ਸੀ ਵਾਰੰਟ ਆਫੀਸਰ ਵਾਲੀ ਕਿ ਉਹਨਾਂ ਨੇ ਜਾ ਕੇ ਇਹ ਲੜਕੀ ਨੂੰ ਛਡਾਇਆ, ਸਿਰਫ ਇੱਕ ਪੇਪਰ ਨੇ ਛਾਪੀ ਸੀ ਕਿ ਜਿਹੜੀ ਸੋਲਾਂ ਮਾਰਚ ਨੂੰ ਹਿੰਦੁਸਤਾਨ ਟਾਈਮਜ਼ ਅੰਗਰੇਜ਼ੀ ਦਾ ਇੱਕ ਬੜਾ ਵੱਡਾ ਅਖਬਾਰ ਆ, ਉਹ ਚ ਛਪੀ ਸੀ।
ਹੂੰ ਹੂੰ
ਲੇਕਿਨ ਉਸ ਤੋਂ ਬਾਅਦ ਸਤਾਰਾਂ ਮਾਰਚ ਨੂੰ ਜਦੋਂ ਇਹ ਐਫ ਆਈ ਆਰ ਹੁੰਦੀ ਆ, ਹਜੇ ਤੱਕ ਇਸ ਦਾ ਜ਼ਿਕਰ ਕਿਤੇ ਵੀ ਨਹੀਂ ਆ। ਹਾਂ, ਇੱਕ ਚੀਜ਼ ਮੈਂ ਤੁਹਾਨੂੰ ਜ਼ਰੂਰ ਦੱਸ ਦਿੰਦਾ ਕਿ ਜਿਹੜੇ ਮੈਨੇਜਿੰਗ ਡਾਇਰੈਕਟਰ ਨੇ ਰਵਿੰਦਰ ਨਾਰਾਇਣ, ਉਹਨਾਂ ਨੇ ਉਸ ਅਖਬਾਰ ਦੇ ਵਿੱਚ ਇਹ ਗੱਲ ਜ਼ਰੂਰ ਕਹੀ ਹੈ ਕਿ ਜਿਹੜੇ ਇਹ ਐਲੀਗੇਸ਼ਨਸ ਨੇ ਜਾਂ ਸਾਡੇ ਤੇ ਦੋਸ਼ ਨੇ, ਇਹ ਬਿਲਕੁਲ ਬੇਸਲੈਸ ਨੇ, ਬੇਬੁਨਿਆਦ ਨੇ।
ਹੂੰ
ਉਹ ਕਹਿੰਦੇ ਕਿ ਅਸੀਂ ਤਿੰਨ ਦਹਾਕਿਆਂ ਤੋਂ, ਲਗਭਗ ਤੀਹ ਸਾਲਾਂ ਤੋਂ ਇਹ ਮਿਸ ਪੰਜਾਬਣ ਪ੍ਰੋਗਰਾਮ ਕਰਾ ਰਹੇ ਹਾਂ, ਕਦੇ ਸਾਨੂੰ ਇਸ ਤਰ੍ਹਾਂ ਦੀ ਕੋਈ ਸ਼ਿਕਾਇਤ ਨਹੀਂ ਆਈ।
ਹੂੰ
ਹਾਂ, ਉਹ ਇਹ ਜ਼ਰੂਰ ਕਹਿੰਦੇ ਨੇ ਕਿ ਕਿਸੇ ਤਰ੍ਹਾਂ ਦੇ ਕੁਝ ਅਗਰੀਮੈਂਟਸ ਹੁੰਦੇ ਨੇ, ਜਿਹੜੇ ਆਉਂਦੀਆਂ ਨੇ ਕੁੜੀਆਂ, ਅਸੀਂ ਉਹਨਾਂ ਨੂੰ ਇਹ ਜ਼ਰੂਰ ਕਹਿੰਦੇ ਹਾਂ ਕਿ ਜਦੋਂ ਤੱਕ ਤੁਸੀਂ ਇਸ ਕੰਟੈਸਟ ਦੇ ਵਿੱਚ ਰਹਿੰਦੇ ਹੋ, ਤੁਸੀਂ ਕਿਸੇ ਨੂੰ ਮਿਲ ਨਹੀਂ ਸਕਦੇ, ਤੁਸੀਂ ਬਾਹਰ ਨਹੀਂ ਜਾ ਸਕਦੇ, ਤੇ ਅਸੀਂ ਇਸੇ ਕਰਕੇ ਇਹਨਾਂ ਨੂੰ ਰੋਕਿਆ ਸੀ।
ਹੂੰ
ਪਰ ਕਿ ਉਹਨਾਂ ਨੇ ਇਹ ਗੱਲ ਮੰਨੀ ਆ ਉਸ ਅਖਬਾਰ ਦੇ ਅਨੁਸਾਰ ਕਿ ਇੱਕ ਵਾਰੰਟ ਆਫੀਸਰ ਆਏ ਸੀ ਤੇ ਅਸੀਂ ਉਹਨਾਂ ਨੂੰ ਕਹਿਤਾ ਕਿ ਇਹ ਲੜਕੀ ਹੈ, ਤੇ ਉਹ ਆਪਣੇ ਆਪ ਆਪਣੇ ਨਾਲ ਉਸ ਲੜਕੀ ਨੂੰ ਲੈ ਗਏ।
ਹੂੰ
ਹੁਣ ਥੋੜਾ ਜਿਹਾ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਕਿ ਇਸ ਦੇ ਵਿੱਚ ਧਾਰਾਵਾਂ ਜਿਹੜੀਆਂ ਲੱਗੀਆਂ ਨੇ ਉਹ ਕੀ ਕਹਿੰਦੀਆਂ ਨੇ। ਜੋ ਪੁਲਿਸ ਨੇ ਇਹ 'ਚ ਧਾਰਾਵਾਂ ਲਾਈਆਂ ਨੇ ਉਹ ਆਈ ਪੀ ਸੀ ਦੀਆਂ, ਇੰਡੀਅਨ ਪੀਨਲ ਕੋਡ ਦੀਆਂ ਤਿੰਨ ਸੌ ਇਕਤਾਲੀ, ਤਿੰਨ ਸੌ ਬਿਆਲੀ, ਤਿੰਨ ਸੌ ਤਰਤਾਲੀ, ਇਹ ਧਾਰਾਵਾਂ ਹੁੰਦੀਆਂ ਨੇ ਮਦਨਦੀਪ ਜੀ ਕਿ ਕਿਸੇ ਦੀ ਰੋਂਗਫੁਲ ਰਿਸਟ੍ਰੇਨ ਜਾਂ ਕਨਫਾਈਨਮੈਂਟ, ਕਿਸੇ ਨੂੰ ਧੱਕੇ ਨਾਲ ਜਾਂ ਜ਼ਬਰਦਸਤੀ ਰੱਖਿਆ ਹੋਵੇ, ਇਹ ਧਾਰਾਵਾਂ ਉਸ ਤੋਂ ਉਸ ਵੇਲੇ ਲੱਗਦੀਆਂ ਨੇ।
ਹੂੰ ਹੂੰ ਹੂੰ
ਇੱਕ ਹੋਰ ਚੀਜ਼ ਆ, ਤਿੰਨ ਸੌ ਚੁਰੰਜਾ ਤਿੰਨ ਸੌ ਚੁਰੰਜਾ ਆਈ ਪੀ ਸੀ ਧਾਰਾ ਵੀ ਲੱਗੀ ਆ, ਜਦੋਂ ਕਿਸੇ ਉੱਤੇ ਕਿਸੇ ਤਰ੍ਹਾਂ ਦਾ ਹਮਲਾ ਕੀਤਾ ਜਾਵੇ, ਉਸ ਦੀ ਜਿਵੇਂ ਕਹਿੰਦੇ ਮੋਡੈਸਟੀ ਆਊਟਰੇਜ ਕਰਨ ਲਈ ਜਾਂ ਉਸ ਦਾ ਸ਼ੋਸ਼ਣ ਕਰਨ ਲਈ, ਇਸ ਇਹ ਧਾਰਾ ਵੀ ਲੱਗੀ ਆ।
ਹੂੰ
ਇਸੇ ਤਰ੍ਹਾਂ ਦੀਆਂ ਧਾਰਾਂ ਦੇ ਵਿੱਚ ਇੱਕ ਹੋਰ ਚੀਜ਼ ਆਉਂਦੀ ਹੈ ਕਿ ਜਦੋਂ ਕਿਸੇ ਦੀਆਂ ਫੋਟੋਆਂ ਜਾਂ ਕੋਈ ਵੀਡੀਓਜ਼ ਕਿਸੇ ਇਸ ਤਰ੍ਹਾਂ ਦੀ ਮਨਸ਼ਾ ਨਾਲ ਬਣਾਈ ਜਾਵੇ, ਉਹ ਵੀ ਧਾਰਾ ਲੱਗੀਆਂ ਨੇ। ਤਿੰਨ ਸੌ ਅਠਾਈ ਧਾਰਾ ਵੀ ਲੱਗੀ ਹੈ ਆਈ ਪੀ ਸੀ ਦੀ, ਉਹ ਹੁੰਦਾ ਕਿ ਕੋਈ ਨਸ਼ੀਲਾ ਪਦਾਰਥ ਤੁਹਾਨੂੰ ਪਿਆ ਦਿੱਤਾ ਜਾਵੇ ਕਿਸੇ ਚੀਜ਼ ਦੇ ਵਿੱਚ ਪਾ ਕੇ ਤੇ ਉਹਦੇ ਪਿੱਛੇ ਜਿਹੜੀ ਆ ਮਨਸ਼ਾਵਾਂ ਹੋਰ ਹੋਣ।
ਹੂੰ
ਸੋ ਇਹ ਸਾਰਾ ਕੁਝ ਸੀਗਾ। ਬੜੀ ਹੈਰਾਨੀ ਦੀ ਗੱਲ ਹੈ ਕਿ ਇਹ ਐਫ ਆਈ ਆਰ ਨੂੰ ਹੁਣ ਦੇਖਦੇ ਆ ਕਿ ਕੀ ਇਹਨਾਂ ਦੋਸ਼ਾਂ ਦੇ ਵਿੱਚ ਕੀ ਸੱਚਾਈ ਆ, ਪੁਲਿਸ ਇਹਦੀ ਤਹਿਕੀਕਾਤ ਕਰੇ, ਇਹਦੀ ਜਾਂਚ ਕਰੇ, ਤਾਂ ਕਿ ਜਿਹੜਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕੇ। ਜੀ ਮਦਨਦੀਪ ਜੀ।
ਬਿਲਕੁਲ, ਪਰ ਇਹਦੇ ਚ ਜਿਹੜਾ ਦਰਖਾਸਤ ਕਰਤਾ ਹੁੰਦਾ ਹੈ, ਜਿਹੜਾ ਪੀੜਤ ਦਾ ਜਿਹੜਾ ਧਿਰ ਹੈ, ਉਹਨਾਂ ਦਾ ਸਾਥ ਦੇਣਾ ਬੜਾ ਜ਼ਰੂਰੀ ਹੋ ਜਾਂਦਾ। ਕਈ ਵਾਰ ਦੇਖਣ ਚ ਆਇਆ, ਆਪਾਂ ਬਹੁਤ ਸਾਰੇ ਕੇਸ ਵੇਖੇ ਆ, ਇਹਦੇ ਵਿੱਚ ਬਹੁਤ ਸਾਰੇ ਕੰਪਰੋਮਾਈਜ਼ ਹੋ ਜਾਂਦੇ ਹੁੰਦੇ ਆ। ਉਸ ਤੋਂ ਬਾਅਦ ਫਿਰ ਜਿਹੜੇ ਜਿਨ੍ਹਾਂ ਦੇ ਖਿਲਾਫ ਸ਼ਿਕਾਇਤ ਹੁੰਦੀ ਹੈ, ਫਿਰ ਉਹ ਸਾਫ਼ ਸੁਥਰੇ ਹੋ ਕੇ ਨਿਕਲ ਜਾਂਦੇ ਆ। ਕਈ ਮਾਮਲੇ ਇਸ ਤਰ੍ਹਾਂ ਦੇ ਅਤੀਤ ਵਿੱਚ ਹੋਏ ਆ। ਅਸੀਂ ਆਸ ਕਰਦੇ ਹਾਂ ਕਿ ਜੇ ਕਿਸੇ ਨੇ ਇਸ ਤਰ੍ਹਾਂ ਦਾ ਕੋਈ ਸਟੈਂਡ ਲਿਆ ਤੇ ਫਿਰ ਆਪਣੇ ਸਟੈਂਡ ਤੇ ਬਰਕਰਾਰ ਰਹਿਣ। ਸੋ ਸਮਾਂ ਸਮਾਪਤ ਹੋ ਗਿਆ। ਮਨਪ੍ਰੀਤ ਜੀ, ਬਹੁਤ ਬਹੁਤ ਸ਼ੁਕਰੀਆ।